ਹਾਂਜੀ, ਸਤਿ ਸ਼੍ਰੀ ਅਕਾਲ ਜੀ। Noor Fashion Boutique Bhawnigarh Sangrur, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਪਹਿਲਾਂ ਵੀ ਬੇਸਿਕ ਦੀਆਂ ਇੱਕ ਦੋ ਕਲਾਸਾਂ ਜਿਹੜੀਆਂ ਉਹ ਦੇ ਚੁੱਕੇ ਹਾਂ। ਵੀਡੀਓਜ਼ ਦੇ ਵਿੱਚ ਤੁਸੀਂ ਸਾਡੀਆਂ ਜਿਹੜੀਆਂ ਪਿਛਲੀਆਂ ਵੀਡੀਓਜ਼ ਆ ਉਹਦੇ ਵਿੱਚ ਦੇਖ ਸਕਦੇ ਹੋ। ਸਾਡੀ ਜਿਹੜੀ ਕੋਸ਼ਿਸ਼ ਆ, ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਬਿਲਕੁਲ ਬੇਸਿਕ ਤੋਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਸਾਡੇ ਘਰਾਂ ਦੇ ਵਿੱਚ ਜਿਹੜੇ ਕੱਪੜੇ ਪੀਸਿਸ ਜਿਹੜੇ ਨੇ ਉਹ ਪਏ ਹੁੰਦੇ ਨੇ, ਉਹਦੇ ਉੱਤੇ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਸਿਲਾਈ ਸਿਖਾਉਣ ਦੀ ਕੋਸ਼ਿਸ਼ ਕਰੀਏ। ਮੇਰੇ ਕੋਲੇ ਭਵਾਨੀਗੜ੍ਹ ਸੰਗਰੂਰ ਇੱਥੇ ਸਾਡੇ ਕੋਲੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਸਿਲਾਈ ਸਿੱਖਣ ਵਾਸਤੇ ਆਉਂਦੇ ਨੇ। ਤਕਰੀਬਨ ਜਿਹੜੇ ਬੱਚੇ ਹੁੰਦੇ ਉਹਨਾਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਨੂੰ ਸਿਲਾਈ ਦੇ ਮਤਲਬ ਮਸ਼ੀਨ ਦੇ ਵਿੱਚ ਜਿਹੜਾ ਹੈ ਉਹ ਧਾਗਾ ਵੀ ਨਹੀਂ ਪਾਉਣਾ ਆਉਂਦਾ ਹੁੰਦਾ, ਗਲੇ ਨਹੀਂ ਜੜਨੇ ਆਉਂਦੇ ਹੁੰਦੇ, ਪਲੇਟਾਂ ਨਹੀਂ ਪਾਉਣੀਆਂ ਆਉਂਦੀਆਂ ਹੁੰਦੀਆਂ, ਸਿੱਧੀਆਂ ਸਿਲਾਈਆਂ ਵੀ ਨਹੀਂ ਕਈ ਵਾਰੀ ਮਾਰਨੀਆਂ ਆਉਂਦੀਆਂ ਹੁੰਦੀਆਂ। ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਇਹ ਹੁੰਦਾ ਵੀ ਅਸੀਂ ਬੱਚਿਆਂ ਨੂੰ ਹਰ ਇੱਕ ਚੀਜ਼ ਜਿਹੜੀ ਹੈ ਉਹ ਸਟੈਪ ਬਾय ਸਟੈਪ ਦੱਸਣ ਦੀ ਕੋਸ਼ਿਸ਼ ਕਰੀਏ। ਸੋ ਅਸੀਂ ਪਹਿਲਾਂ ਕੀ ਕਰਦੇ ਹਾਂ ਵੀ ਕੱਪੜਾ ਜਿਹੜਾ ਹੁੰਦਾ ਘਰਾਂ ਦੇ ਵਿੱਚ ਫਾਲਤੂ ਕੱਪੜੇ ਪੀਸਿਸ ਆਪਣੇ ਕਈ ਵਾਰੀ ਸੂਟਾਂ 'ਚੋਂ ਬਚੇ ਹੋਏ ਹੁੰਦੇ ਆ, ਤਾਂ ਉਹ ਮੈਂ ਮੰਗਵਾ ਲੈਂਦੀ ਹੁੰਦੀ ਆ। ਉਹਨਾਂ ਦੇ ਉੱਪਰ ਰਫ ਕੱਪੜੇ ਦੇ ਉੱਪਰ ਜਿਹੜੇ ਗਲੇ ਨੇ ਉਹ ਜੜਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆ, ਹਨਾ। ਤੇ ਜਾਂ ਫਿਰ ਜਿੱਦਾਂ ਆਪਾਂ ਬੁਕਰਮ ਦੇ ਪੀਸ ਬਚੇ ਹੋਏ ਹੁੰਦੇ ਆ, ਉਹਨਾਂ ਨੂੰ ਜੋੜ ਕੇ ਆਪਾਂ ਜਿਹੜੇ ਨੇ Scroll ਬਣਾਉਣ ਦੀ ਉਹਨਾਂ ਤੋਂ ਕੋਸ਼ਿਸ਼ ਕਰੀਦੀ ਆ, ਜਾਂ ਫਿਰ ਰਫ ਕੱਪੜੇ ਦੇ ਉੱਪਰ ਹੀ ਪਲੇਟਾਂ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰੀਦੀ ਆ। ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਸਾਡੇ ਬੱਚੇ ਹੈਗੇ ਉਹਨਾਂ ਦਾ ਹੱਥ ਖੁੱਲ ਜਾਂਦਾ ਆ, ਉਹਨਾਂ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦਾ ਜਿਹੜਾ ਆ ਉਹ ਪਤਾ ਲੱਗਣ ਲੱਗ ਜਾਂਦਾ। ਹੁਣ ਜੇ ਆਪਾਂ ਸਪੋਜ਼ ਕਰੋ ਕਿ ਸਿੱਧਾ ਡਾਇਰੈਕਟ ਬੱਚਿਆਂ ਨੂੰ ਸੂਟ ਦੇ ਦਿੰਨੇ ਆ, ਸੂਟ ਜਿਹੜਾ ਬੱਚਾ ਉਹ ਖਰਾਬ ਕਰ ਸਕਦਾ ਹੁੰਦਾ ਹੈ, ਹਨਾ। ਸੋ ਇਸੇ ਤਰੀਕੇ ਨਾਲ ਘਰਾਂ ਦੇ ਵਿੱਚ ਵੀ ਭੈਣਾਂ ਬੈਠੀਆਂ ਹੁੰਦੀਆਂ, ਸ਼ੌਂਕ ਹੁੰਦਾ ਆ ਵੀ ਆਪਾਂ ਨੇ ਸਿਲਾਈ ਜਿਹੜੀ ਆ ਉਹ ਕਰਨੀ ਆ, ਪਰ ਡਾਇਰੈਕਟ ਜਦੋਂ ਆਪਾਂ ਹੱਥ 'ਚ ਸੂਟ ਫੜਦੇ ਆ, ਆਪਾਂ ਦੇਖ ਦੇਖ ਕੇ ਵੀਡੀਓ ਸੂਟ ਕੱਟਣ ਦੀ ਕੋਸ਼ਿਸ਼ ਕਰਦੇ ਆ, ਉਹਦੇ ਵਿੱਚ ਆਪਣੇ ਕੋਲੋਂ ਕਈ ਗਲਤੀਆਂ ਹੁੰਦੀਆਂ ਕਿਉਂਕਿ ਅਲੱਗ-ਅਲੱਗ ਸਾਈਜ਼ ਹੁੰਦੇ ਨੇ, ਅਲੱਗ-ਅਲੱਗ ਕਾਟਾਂ ਹੁੰਦੀਆਂ ਨੇ, ਸਾਰਾ ਕੁਝ ਜਿਹੜਾ ਹੁੰਦਾ ਹੈ ਅਲੱਗ-ਅਲੱਗ ਹੁੰਦਾ ਆ, ਜਿਹਦੇ ਕਰਕੇ ਚੰਗਾ ਭਲਾ ਜਿਹੜਾ ਸੂਟ ਹੈ ਉਹ ਸਾਡਾ ਖਰਾਬ ਹੋ ਜਾਂਦਾ ਹੈ। ਸੋ ਸਾਡੀ ਇਹੀ ਕੋਸ਼ਿਸ਼ ਸ਼ੁਰੂ ਹੋਈ ਆ, ਜਿਵੇਂ ਅਸੀਂ ਬੱਚਿਆਂ ਨੂੰ ਅਸੀਂ ਉਹਦੇ ਸਿਖਾਉਂਦੇ ਆ ਬੁਟੀਕ ਦੇ ਵਿੱਚ, ਉਸੇ ਤਰੀਕੇ ਨਾਲ ਅਸੀਂ ਜਿਹੜੇ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਉਹਨਾਂ ਦੇ ਨਾਲ ਅਸੀਂ ਜਿਹੜੀ ਸਿਲਾਈ ਆ ਉਹ ਸਾਂਝੀ ਕਰੀਏ। ਸੋ ਅੱਜ ਆਪਾਂ ਇੱਕ ਛੋਟਾ ਜਿਹਾ ਪੀਸ ਲਵਾਂਗੇ ਬਿਲਕੁਲ ਕੱਪੜੇ ਦਾ, ਕਿਉਂਕਿ ਮੇਰੇ ਕੋਲ ਬੁਟੀਕ 'ਚ ਬਹੁਤ ਸਾਰੇ ਪੀਸ ਉਹ ਪਏ ਹੁੰਦੇ ਨੇ, ਤਾਂ ਉਹਦੇ ਉੱਪਰ ਇੱਕ ਬੁਕਰਮ ਦਾ ਪੀਸ ਲਵਾਂਗੇ। ਚਾਹੇ ਤਾਂ ਆਪਾਂ ਘਰੋਂ ਜਿਹੜੀ ਥਾਨ ਵਾਲੀ ਬੁਕਰਮ ਹੁੰਦੀ ਆ ਉਹਦੀ 3-4 ਇੰਚ ਚੌੜੀ ਕੱਟ ਸਕਦੇ ਆ, ਤੇ ਜਾਂ ਫਿਰ ਜਿਹੜਾ ਬਾਜ਼ਾਰ ਦੇ ਵਿੱਚੋਂ ਰੋਲ ਆਉਂਦਾ ਆ ਉਹਦੇ 'ਚ ਮੀਟਰ 2 ਮੀਟਰ ਲਿਆ ਕੇ ਉੱਤੇ ਪ੍ਰੈਕਟਿਸ ਵਾਸਤੇ ਅਸੀਂ ਹਨਾ ਜਿਹੜਾ ਸ਼ੁਰੂ ਕਰ ਸਕਦੇ ਆ। ਸੋ ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਲੀਰ ਜੜਨੀ ਆ ਜੂਗੀ, ਇੱਕ ਜਿਹੜੀ ਆਪਾਂ ਨੂੰ Scroll ਪਾਉਣੀ ਆ ਜੂਗੀ। ਸੋ ਸਾਡੀ ਇਹ ਕੋਸ਼ਿਸ਼ ਹੈ ਭੈਣਾਂ ਨੂੰ ਬੇਸਿਕ ਚੀਜ਼ਾਂ ਜਿਹੜੀਆਂ ਉਹ ਦੱਸਣ ਦੀ ਸਟੈਪ ਬਾय ਸਟੈਪ। ਤੇ ਜੇਕਰ ਤੁਹਾਨੂੰ ਵੀਡੀਓ ਜਿਹੜੀਆਂ ਸਾਡੀਆਂ ਵਧੀਆ ਲੱਗਦੀਆਂ ਹੁੰਦੀਆਂ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਹੋਰ ਭੈਣਾਂ ਸਿੱਖਣ ਦੀਆਂ ਚਾਹਵਾਨ ਹੁੰਦੀਆਂ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਸੋ ਪੀਸ ਲਵਾਂਗੇ ਆਪਾਂ, ਉਹਦੇ ਉੱਪਰ ਲੀਰ ਨੂੰ ਜੜ ਕੇ ਬੁਕਰਮ ਦਾ ਪੀਸ, ਤੇ ਫਿਰ ਆਪਾਂ ਉਹਦੇ ਉੱਪਰ ਹਲਕੇ ਹਲਕੇ ਜਿਹੜੇ ਲਾਈਨਾਂ ਮਾਰ ਕੇ ਸਕੇਲ ਦੇ ਨਾਲ ਤੇ Scroll ਪਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰ ਸਕਦੇ ਹੋ।
ਹਾਂਜੀ, Scroll ਪਾ ਕੇ ਵੇਖਣ ਦੇ ਲਈ ਆਪਾਂ ਨੇ ਲੈ ਲਿਆ ਹੋਇਆ ਜੀ ਇੱਕ ਪੀਸ ਇਸ ਤਰੀਕੇ ਦਾ ਬੁਕਰਮ ਦਾ, ਤੇ ਇਹ ਫਾਲਤੂ ਕਾਫੀ ਬੁਕਰਮ ਦਾ ਪੀਸ ਮੇਰੇ ਕੋਲ ਪਿਆ ਹੋਇਆ ਸੀ, ਉਹਦੇ ਚੋਂ ਇੱਕ ਛੋਟਾ ਜਿਹਾ ਪੀਸ ਜਿਹੜਾ ਮੈਂ ਹਨਾ ਲੈ ਲਿਆ ਹੋਇਆ ਆ। ਆਪਾਂ ਸਿਰਫ ਘਰਾਂ ਦੇ ਵਿੱਚ ਬੁਕਰਮ ਦੇ ਪੀਸ ਦੇ ਉੱਪਰ ਜਿਹੜੀ ਹੈ ਉਹ Scroll ਪਾ ਕੇ ਦੇਖਣੀ ਹੈ, ਬਿਲਕੁਲ ਬੇਸਿਕ ਤੋਂ। ਜਿਹੜੀਆਂ ਆਪਣੀਆਂ ਭੈਣਾਂ ਜਿਹੜੀਆਂ ਨੇ ਉਹ ਸਿਲਾਈ ਸਿੱਖਣਾ ਚਾਹੁੰਦੀਆਂ ਨੇ। ਇਸ ਤਰੀਕੇ ਦਾ ਮੈਂ ਪੀਸ ਲੈ ਲਿਆ ਹੋਇਆ। ਪੀਸ ਦੇ ਉੱਪਰ ਜਿਹੜੀ ਸੀਗੀ ਮੈਂ ਪ੍ਰੈਸ ਮਾਰ ਕੇ ਬਿਲਕੁਲ ਇਹਨੂੰ ਸਿੱਧਾ ਕਰ ਲਿਆ ਸਭ ਤੋਂ ਪਹਿਲਾਂ ਹਨਾ, ਤਾਂ ਕਿ ਇਹਦੇ 'ਚ ਕੋਈ ਵਲ ਵੀ ਨਾ ਰਵੇ ਤੇ ਸਾਡਾ ਜਿਹੜਾ ਕੱਪੜਾ ਆ ਉਹ ਸਾਫ਼ ਚੱਲੇ ਹਨਾ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਜਿਹੜਾ ਆ ਅਟੈਚ ਕਰ ਲੈਣਾ। ਬਸ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਇਹਨੂੰ ਅਟੈਚ ਕਰਨਾ ਆ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਨੇ ਤੇ ਸਿਉਣਾ ਮਾਰ ਲੈਣੀਆਂ ਨੇ। ਆਪਾਂ ਚਾਹੁੰਦੇ ਆ ਕਿ ਜਿਹੜੀਆਂ ਆਪਾਂ ਸਿਲਾਈ ਕਰਨੀ ਆ ਘਰਾਂ ਦੇ ਵਿੱਚ, ਉਹਦੇ ਵਿੱਚ ਛੋਟੀਆਂ-ਛੋਟੀਆਂ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ, ਬੇਸਿਕ ਰਫ ਕੱਪੜਾ ਘਰਾਂ ਦੇ ਵਿੱਚ ਆਪਾਂ ਲੈ ਕੇ ਤੇ ਉਹਦੇ ਉੱਪਰ ਜਿਹੜੀ ਹੈ ਪ੍ਰੈਕਟਿਸ ਕਰ ਸਕਦੇ ਹਾਂ, ਸਿਰਫ ਪ੍ਰੈਕਟਿਸ ਵਾਸਤੇ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਲਵਾਂਗੇ ਆਪਾਂ ਇਸ ਤਰੀਕੇ ਨਾਲ ਕੱਟ। ਤੁਸੀਂ ਦੇਖ ਸਕਦੇ ਹੋ ਮੈਂ ਕੈਂਚੀ ਦੇ ਨਾਲ ਇਹਨੂੰ ਲਵਾਂਗੀ ਕੱਟ, ਤੇ ਬਾਅਦ ਦੇ ਵਿੱਚ ਆਪਾਂ ਇਹਦੇ ਉੱਪਰ ਜਿਹੜੀਆਂ ਨੇ ਉਹ ਲਾਈਨਾਂ ਮਾਰਨੀਆਂ ਨੇ, ਠੀਕ ਹੈ ਜੀ। ਹੁਣ ਬਿਲਕੁਲ ਸਾਫ਼ ਤਰੀਕੇ ਨਾਲ ਆਪਾਂ ਇਹਨੂੰ ਜਿਹੜਾ ਹੈ ਅਟੈਚ ਕਰ ਲੈਣਾ ਸਭ ਤੋਂ ਪਹਿਲਾਂ। ਤੇ ਤੁਸੀਂ ਬੁਕਰਮ ਜਿਹੜੀ ਆ ਚੌੜੀ ਵੀ ਲੈ ਸਕਦੇ ਹੋ, ਮੈਂ ਸਿਰਫ ਦੱਸਣ ਵਾਸਤੇ ਛੋਟਾ ਜਿਹਾ ਪੀਸ ਲਿਆ, ਮੇਰੇ ਕੋਲ ਬਚਿਆ ਹੋਇਆ ਪਿਆ ਹੋਇਆ ਸੀਗਾ। ਤੇ ਇਹਨੂੰ ਬਿਲਕੁਲ ਟਾਈਟ ਤਰੀਕੇ ਨਾਲ ਇਦਾਂ ਜਿਹੜਾ ਆ ਲਾਈਨਾਂ ਮਾਰ ਕੇ ਆਪਾਂ ਨੇ ਪਹਿਲਾਂ ਦੇਖ ਲੈਣਾ ਹੈ। ਪਹਿਲਾਂ ਇਹਨੂੰ ਅਟੈਚ ਕਰ ਲਿਆ ਆਪਾਂ ਨੇ, ਠੀਕ ਹੈ। ਹੁਣ ਮੈਂ ਤਾਂ ਬਿਲਕੁਲ ਸਿੱਧੀਆਂ ਸਿੱਧੀਆਂ ਜਿਹੜਾ ਲਾਈਨਾਂ ਹੈ ਹਨਾ ਉਹ ਮਾਰ ਲੈਣੀ ਆ, ਤੇ ਪਰ ਆਪਾਂ ਨੇ ਕੀ ਕਰਨਾ ਆ, ਭੈਣਾਂ ਆਪਣੀਆਂ ਨੇ ਕੀ ਕਰਨਾ ਆ, ਚਾਹੇ ਤਾਂ ਮਾਰਕਰ ਲੈ ਲਓ ਤੇ ਚਾਹੇ ਕੋਈ ਸਕੈਚ ਲੈ ਲਓ ਤੇ ਚਾਹੇ ਕੋਈ ਲੈ ਲਓ ਪੈਨ, ਉਹਦੇ ਨਾਲ ਇਸ ਤਰੀਕੇ ਨਾਲ ਤੁਸੀਂ ਸਿੱਧੀਆਂ ਲਾਈਨਾਂ ਬਿਲਕੁਲ ਪੈਰ ਪੈਰ ਦੀ ਜਿਹੜੀ ਸਿਲਾਈ ਹੈ ਉਹ ਲਾ ਕੇ ਦੇਖ ਲੈਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਸਕੇਲ ਲੈ ਲਓ, ਸਕੇਲ ਦੇ ਨਾਲ ਤੁਸੀਂ ਪੈਰ ਪੈਰ ਦੀ ਜਿਹੜੀ ਹੈ ਸਿਲਾਈ ਉਹ ਮਾਰ ਲੈਣੀ ਹੈ ਤੇ 8-10 ਲਾਈਨਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਵਾਹ ਲਓ ਇਸ ਤਰੀਕੇ ਨਾਲ ਹਨਾ, ਤੇ ਸਾਫ਼-ਸਾਫ਼ ਹੋ ਜਾਣਗੀਆਂ। ਇੱਕ ਤਾਂ ਆਪਾਂ ਨੂੰ ਜਿਹੜੀ ਆ ਮਸ਼ੀਨ ਚਲਾਉਣ ਦਾ ਪਤਾ ਲੱਗ ਜਾਊਗਾ ਵੀ ਆਪਾਂ ਨੇ ਮਸ਼ੀਨ ਕਿਸ ਤਰੀਕੇ ਨਾਲ ਹਨਾ ਚਲਾਉਣੀ ਆ, ਤੇ ਦੂਜਾ ਆਪਣੀ ਜਿਹੜੀ ਲਾਈਨ ਆ ਉਹ ਬਿਲਕੁਲ ਸਿੱਧੀ ਵੱਜੂਗੀ ਤੇ Scroll ਪਾਉਣ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਆ ਉਹ ਈਜ਼ੀ ਰਹੂਗਾ। ਸੋ ਘਰਾਂ ਦੇ ਵਿੱਚ ਕੱਪੜਾ ਪਿਆ ਹੁੰਦਾ ਇਸ ਤਰੀਕੇ ਦਾ ਲੈ ਲਓ ਫ੍ਰੀ ਟਾਈਮ ਦੇ ਵਿੱਚ ਤੇ ਬੁਕਰਮ ਉਹਦੇ ਉੱਪਰ ਜੋੜ ਲਓ ਤੇ ਸਿੱਧੀਆਂ ਜਿਹੜੀਆਂ ਨੇ ਉਹ ਲਾਈਨਾਂ ਮਾਰ ਕੇ ਦੇਖ ਕੇ ਤੇ ਇਹਦੇ ਉੱਪਰ ਜਿਹੜੀ ਆਪਾਂ Scroll ਪਾਉਣਾ ਸਿੱਖ ਸਕਦੇ ਆ। ਮੈਂ ਬੱਚਿਆਂ ਨੂੰ ਜਦੋਂ ਭਵਾਨੀਗੜ੍ਹ ਸਾਡੇ ਉਰੇ ਬੱਚੇ ਆਉਂਦੇ ਨੇ ਮੇਰੇ ਕੋਲ ਸਿਲਾਈ ਸਿੱਖਣ ਵਾਸਤੇ, ਆਪਾਂ ਇਸੇ ਤਰੀਕੇ ਨਾਲ ਹੀ ਉਹਨਾਂ ਨੂੰ ਸਿਲਾਈ ਜਿਹੜੀ ਆ ਸਿਖਾਉਣ ਦੀ ਕੋਸ਼ਿਸ਼ ਕਰੀਦੀ ਹੈ, ਕਿਉਂਕਿ ਬੱਚੇ ਬੇਸਿਕ ਤੋਂ ਜਿਹੜੀਆਂ ਚੀਜ਼ਾਂ ਸਿੱਖਦੇ ਨੇ ਉਹਨਾਂ ਨੂੰ ਕਈ ਵਾਰ ਸਿੱਧੀ ਵੀ ਸਿਲਾਈ ਨਹੀਂ ਮਾਰਨੀ ਆਉਂਦੀ।
ਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਕਿ ਤੁਸੀਂ ਲਾਈਨਾਂ ਮਾਰ ਲਓ ਸਕੇਲ ਨਾਲ ਸਿੱਧੀਆਂ ਸਿੱਧੀਆਂ, ਤੇ ਫਿਰ ਤੁਸੀਂ ਇਹਦੇ ਉੱਪਰ ਉੱਪਰ ਜਿਹੜੀ ਹੈ ਉਹ ਸਲਾਈਆਂ ਮਾਰ ਮਾਰ ਕੇ ਦੇਖ ਲਓ, ਹਨਾ। ਕਿਉਂਕਿ ਜਦੋਂ ਆਪਾਂ ਸਲਵਾਰ ਦੇ ਉੱਪਰ ਸਿੱਧਾ ਪਾਉਣ ਦੀ ਕੋਸ਼ਿਸ਼ ਕਰਦੇ ਆਂ, ਬਣਾਉਣ ਦੀ ਕੋਸ਼ਿਸ਼ ਕਰਦੇ ਆਂ, ਤੇ ਉਦੋਂ ਫਿਰ ਸਾਡੇ ਕੋਲੋਂ ਜਿਹੜੀ ਚੀਜ਼ ਹੈ ਹਨਾ ਉਹ ਨਹੀਂ ਬਣਦੀ। ਚੰਗੀ ਭਲੀ ਆਪਾਂ ਸਲਵਾਰ ਜਿਹੜੀ ਆ ਉਹ ਕੱਟ ਲੈਂਦੇ ਆ, ਤੇ ਕੱਟਣ ਤੋਂ ਮਗਰੋਂ ਜਦੋਂ ਪੌਂਚਾ ਬਣਾਉਂਦੇ ਆ ਤੇ ਫਿਰ ਸਾਨੂੰ ਥੋੜਾ ਜਿਹਾ ਜਿਹੜੀ ਹੈ ਉਹ ਔਖਿਆਈ ਆਉਂਦੀ ਹੈ। ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਲਾਈਨਾਂ ਆਪਾਂ ਪੈਰ ਪੈਰ ਦੀ ਸਿਲਾਈ ਦੇ ਨਾਲ ਉਹ ਮਾਰ ਲਈਆਂ ਹੋਈਆਂ, ਤੇ ਹੁਣ ਆਪਾਂ ਪਾਉਣਾ ਸਿੱਖਾਂਗੇ ਜੀ Scroll. ਤੇ ਉਹਦੇ ਵਾਸਤੇ ਆਪਾਂ ਨੇ ਜਿਹੜਾ ਬਖੀਆ ਆ ਉਹ ਕਰ ਲੈਣਾ ਬਰੀਕ, ਤੇ ਹੱਥ ਨੂੰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਗੋਲ-ਗੋਲ ਜਿਹੜਾ ਆ ਹਨਾ ਉਹ ਚਲਾਉਣਾ ਹੈ, ਤਾਂ ਕਿ ਆਪਣਾ ਜਿਹੜਾ Scroll ਹੈ ਉਹ ਗੋਲ ਘੁੰਮ ਲਵੇ ਹਨਾ। ਹੱਥ ਨੂੰ ਬਸ ਘੁਮਾਉਣ ਦੀ ਕੋਸ਼ਿਸ਼ ਹੀ ਕਰਨੀ ਆਪਾਂ ਰਫ ਕੱਪੜੇ ਤੇ। ਇਸੇ ਕਰਕੇ ਬੱਚਿਆਂ ਨੂੰ ਦੱਸਦੇ ਆ ਵੀ ਸਿਰਫ ਤੁਸੀਂ ਹੱਥ ਜਿਹੜਾ ਆ ਇਸ ਤਰੀਕੇ ਨਾਲ ਘੁਮਾਉਣ ਦੀ ਕੋਸ਼ਿਸ਼ ਕਰਨੀ ਆ। ਜਿਵੇਂ ਜਿਵੇਂ ਆਪਾਂ ਹੱਥ ਘੁਮਾਈ ਜਾਵਾਂਗੇ ਆਪਣੀ ਪ੍ਰੈਕਟਿਸ ਵੱਧ ਜੂਗੀ, ਤੇ ਆਪਾਂ ਜਦੋਂ ਸੂਟ ਬਣਾਉਣੇ ਆ ਫਿਰ ਪੌਂਚਿਆਂ ਦੇ ਉੱਪਰ ਆਪਾਂ ਨੂੰ ਬਿਲਕੁਲ ਵੀ ਜਿਹੜੀ ਹੈ ਉਹ ਦਿੱਕਤ ਨਹੀਂ ਆਉਂਦੀ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਨੇ ਸਕਰੋਲਾਂ ਪਾਉਣੀਆਂ ਪੌਂਚਿਆਂ ਦੀਆਂ ਰਫ ਕੱਪੜੇ ਦੇ ਉੱਪਰ ਜਿਹੜੀਆਂ ਨੇ ਹਨਾ ਉਹ ਸਿੱਖ ਸਕਦੇ ਆ, ਤੇ ਬਿਲਕੁਲ ਕੋਈ ਔਖਾ ਨਹੀਂ ਹੁੰਦਾਗਾ। ਜਿਹਨੇ ਸਿੱਖਣਾ ਹੁੰਦਾ ਆ ਉਹਦੇ ਲਈ ਇਹ ਚੀਜ਼ਾਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ, ਪਰ ਹੁੰਦੀਆਂ ਇਹ ਪ੍ਰੈਕਟਿਸ ਨਾਲ ਹੈ। ਵੀਡੀਓ ਜੇਕਰ ਚੰਗੀ ਲੱਗਦੀ ਹੁੰਦੀ ਆ ਤਾਂ Noor Fashion Boutique Bhawanigarh ਜ਼ਰੂਰ ਲਾਈਕ ਕਰਿਆ ਕਰੋ, ਭੈਣਾਂ ਨੂੰ, ਦੂਜਿਆਂ ਨੂੰ, ਜਾਣ ਪਛਾਣ ਵਾਲਿਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ, ਅਸੀਂ ਬਹੁਤ ਮਿਹਨਤ ਦੇ ਨਾਲ ਜਿਹੜੀ ਇਹ ਵੀਡੀਓ ਨੂੰ ਬਣਾਉਂਦੇ ਆ। ਤੇ ਜੇਕਰ ਨਵੇਂ ਹੋ ਚੈਨਲ ਤੇ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ। ਅੱਜ ਦੀ ਜਿਹੜੀ ਇਹ ਵੀਡੀਓ ਦੇ ਵਿੱਚ Scroll ਪਾਉਣਾ ਆਪਾਂ ਤੁਹਾਨੂੰ ਦੱਸਿਆ ਸੀ, ਘਰੇ ਜ਼ਰੂਰ ਪ੍ਰੈਕਟਿਸ ਕਰਨ ਮੇਰੀਆਂ ਭੈਣਾਂ, ਜਿਹੜੀਆਂ ਜਿਹੜੀਆਂ ਪ੍ਰੈਕਟਿਸ ਕਰਦੀਆਂ ਨੇ ਉਹ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।